ਨੀ ਦਵਿੰਦਰ, ਕੀ ਕਰਨ ਡਈ ਆ?
ਬੀਬੀ ਕੁਛ ਵੀ ਨਹੀਂ ਆ, ਦਾਲ ਨੂੰ ਉਬਾਲਾ ਦਵਾਉਣ ਲੱਗੀ ਸੀ ਮੈਂ ਰੋ।
ਨੀ ਜਾ ਉਧਰੋਂ ਮੇਰਾ ਫੜ ਲਿਆ ਸੂਟ ਸੀਤਾ, ਉਹ ਉਧਰ ਦੂਜੇ ਮਹੱਲੇ ਭੋਗ ਵਾ ਤੇ ਮੈਂ ਜਾਣਾ ਸਵੇਰੇ।
ਬੀਬੀ ਤੈਨੂੰ ਵੀ ਆਖਿਆ ਵਾ ਸੂਟ ਦੇਣਾ ਹੁੰਦਾ ਤੇ ਆ ਲਾਗੇ ਦਿਆ ਕਰ, ਪਰਲੇ ਮਹੱਲੇ ਦੇ ਆਉਣੀ। ਹੁਣ ਮੈਂ ਉਹ ਉੱਥੇ ਲੱਤਾਂ ਮਾਰਦੀ ਜਾਊਂਗੀ, ਅਗਲੀ ਨਾ ਘਰ ਟੱਕਰੀ ਫੇਰ। ਕਮ ਸੋ ਕਮ ਉਹਦਾ ਨੰਬਰ ਤੇ ਰੱਖਿਆ ਕਰ ਕੋਲ।
ਤੀਜੇ ਮਹੱਲੇ ਕਿਹੜਾ ਵਾ? ਉਧਰ ਤੁਸੀਂ ਫਿਰਨ ਜਾਣਾ ਵਾ, ਤੀਜਾ ਮਹੱਲਾ ਨੀ ਤੁਹਾਨੂੰ ਗੱਲਾਂ ਹੀ ਬੜੀਆਂ ਤੁਸੀਂ ਸੁਣਾਉਂਦੀਆਂ ਵਾ।
ਚੱਲ ਸਵੇਰੇ ਸਵੇਰੇ ਮੇਰਾ ਦਿਮਾਗ ਨਾ ਖਰਾਬ ਕਰੀ, ਮੈਂ ਜਾਨੀ ਆ ਲਿਆ ਦਿੰਨੀ।
ਤੂੰ ਤਾਂ ਮੇਰਾ ਹੀ ਕਰ ਦਿੱਤਾ, ਤੇਰਾ ਕੀ ਕਰਨਾ ਵਾ?
ਸਵਾਈ ਸੂਈ ਦਿੱਤੀ ਆ ਕਿ ਦੇਣ ਵਾਲੀ ਆ?
ਦਿੱਤੀ ਆ ਸਵਾਈ ਤੋਂ ਕਿਦਾਂ ਡਰਦੀਆਂ ਈ ਓ।
ਉਹ ਹਾਲ ਨੀ ਬੀਬੀ ਦਾ ਵੀ।
ਆਹ
ਜਾਣਾ ਇਹਨੇ ਮਿਰਗ ਦੇ ਭੋਗ ਤੇ ਹੀ ਉਹ ਵੀ ਉੱਥੇ ਮਰਗ ਹੋਈ ਆ ਤੇ ਸੂਟ ਇਹਨੇ ਨਵਾਂ ਨਕੋਰ ਪਾ ਕੇ ਜਾਣਾ। ਲੋਕੀ ਨਵਾਂ ਸੂਟ ਸਵਾਉਂਦੇ ਪਹਿਲਾਂ ਗੁਰੂ ਘਰ ਜਾਂਦੇ ਪਾ ਕੇ, ਇਹਦੇ ਕੰਮ ਵੇਖ ਲਾ, ਆਖੀਏ ਤੇ ਲੜਾਈ।
ਵੇਖ ਕਿੱਦਾਂ ਮੰਨ ਡਈ ਆ ਹੈ। ਨੀ ਨਿੱਕੀਏ, ਮੇਰੀ ਗੱਲ ਸੁਣ ਪੁੱਤ, ਰੰਗ ਤੇ ਜਿਹੜਾ ਮਹਾਰਾਜ ਨੇ ਦਿੱਤਾ ਨਾ ਉਹੋ ਹੀ ਰਹਿਣਾ ਵਾ, ਇੰਨਾ ਨਾ ਐਵੇਂ ਪਾਊਡਰ ਪੂਡਰ ਮਲਿਆ ਮਲਿਆ ਕਰ।
ਨਹੀਂ ਬੀਬੀ, ਆ ਨਾ ਇੱਥੇ ਤੋਂ ਮੈਂ ਨਾ ਅਹ ਭਾਂਡੇ ਮਾਂਜ ਮਾਂਜ ਕੇ ਹੱਥ ਪਾਟ ਗਏ ਤੇ ਆ ਮੈਂ ਲਾਉਣ ਡਈ ਆ, ਆ ਜਿਹੜੀ ਲਿਆਂਤੀ ਤੂੰ ਪੰਜਾਂ ਦੀ ਕਿ ਦਸਾਂ ਦੀ, ਤੇ ਉਹ ਮੈਂ ਥੋੜਾ ਜਿਹਾ।
ਨਾਲੇ ਮੇਰੀ ਸੁਣ ਗੱਲ, ਤੂੰ ਵਾ ਭੋਲੀ ਪੁੱਤ, ਭੋਲਪੁਣਾ ਨਾ ਵਰਤਿਆ ਕਰ, ਹੁਸ਼ਿਆਰੀ ਚ ਰਿਹਾ ਕਰ। ਮੈਂ ਇਹੋ ਸੋਚਦੀ ਮੇਰੇ ਦੋਵੇਂ ਪੁੱਤ ਇੱਕੋ ਜਿਹੇ ਬਰਾਬਰ ਰਹਿਣ, ਹੈਂ, ਤੇ ਤੂੰ ਉਹ ਵਾ ਚਲਾਕ, ਉਹਨੇ ਤੈਨੂੰ ਥੱਲੇ ਲਾਉਣਾ ਹੀ।
ਨਹੀਂ, ਮੈਨੂੰ ਕਿੱਦਾਂ ਉਹਨੇ ਥੱਲੇ ਰੱਖ ਲੈਣਾ? ਇਹ ਮੇਰੇ ਚ ਬੜਾ ਜ਼ੋਰ ਤੇ ਮੈਂ ਉਹਨੂੰ ਇਦਾਂ ਕਰਕੇ ਆਪੇ ਥੱਲੇ ਲੈ ਲੈਣਾ।
ਆ ਵਾ ਤੇਰਾ ਭੋਲਿਆਂ ਵਾਲਾ ਆ ਸੁਭਾਅ ਈ ਓ। ਮੈਂ ਤੈਨੂੰ ਆਨੀ ਭੋਲੀ ਨਾ ਜਾਰੀ ਬਣਿਆ ਕਰ, ਐ ਸੁਭਾਅ ਨਾ ਰਿਹਾ ਕਰ, ਚਲਾਕ ਚੁਸਤ ਬਣਾ। ਤੈਨੂੰ ਬਣਨਾ ਨੀ ਆਉਂਦਾ ਜਿੱਦਾਂ ਉਹ ਬਣਦੀ ਆ, ਉਹਦੇ ਵੱਲ ਵੇਖ ਵੇਖ ਕੇ ਚਲਾਕ ਹੋ। ਤੈਨੂੰ ਮੈਂ ਪੁੱਤ ਇਹੋ ਹੀ ਆਨੀ ਆ ਵੀ ਆਪਣਾ ਸੰਭਲ ਕੇ ਵਰਤਿਆ ਕਰ, ਉਹਨੇ ਆਪਣਾ ਘਰ ਬਣਾ ਲੈਣਾ ਤੇ ਤੂੰ ਵਹਿੰਦੀ ਰਹਿਣਾ ਕਮਲੀਏ।
ਤੇ ਫਿਰ ਮੈਂ ਹੁਣ ਕਿੱਦਾਂ ਕੀ ਕਰੂੰਗੀ, ਕਿੱਦਾਂ ਬਣਾਉਂਗੀ?
ਤੈਨੂੰ ਮੈਂ ਇਹੋ ਸਮਝਾਉਣੀ ਪੁੱਤ, ਤਗੜੀ ਹੋ, ਮੇਰੇ ਦੋਵੇਂ ਪੁੱਤ ਕਮਾਉਣ ਡਏ ਵੇ ਹੈ, ਹੈਂ, ਤੇ ਤੁਸੀਂ ਕਮਾਈ ਨੂੰ ਸੰਭਾਲੋ।
ਬੀਬੀ, ਐਂ ਕੀ ਦੱਸ ਕਮਾਈ ਸਵੇ ਸਵਾਹ ਸੰਭਾਲਣੀ ਆ ਸਾਰੀ ਤੇ ਤੈਨੂੰ ਪਾਉਂਦੇ ਤੇ ਤੂੰ ਆਪ ਤੇ ਆਪਣੀ ਕੁੜੀ ਨੂੰ ਪਚਾਈ ਜਾਨੀ ਆ।
ਹਾਏ ਮੈਂ ਮਰ ਜਾ, ਆਂਦੇ ਆ ਇਹ ਸ਼ਦੈਣ ਭੋਲੀ ਆ। ਨੀ ਕਮਲੀਏ, ਤੈਨੂੰ ਇਹਨਾਂ ਗੱਲਾਂ ਦਾ ਪਤਾ ਵਾ ਤੇ ਓਦਾਂ ਤੈਨੂੰ ਕੋਈ ਨੀ ਚੀਜ਼ ਦਾ ਪਤਾ ਹਨਾ, ਓਦਾਂ ਤੂੰ ਸ਼ਦਾਈਆਂ ਵਾਲੀਆਂ ਮਾਰਦੇ, ਤੈਨੂੰ ਇਹਨਾਂ ਗੱਲਾਂ ਦਾ ਬੜਾ ਚੇਤਾ ਰਹਿੰਦਾ ਵਾ।
ਤੇ ਫਿਰ ਕੀ ਕਰਾਂ? ਕਦੀ ਆਏ ਮੇਰੇ ਅਕਾਊਂਟ 'ਚ ਪੈ ਕੋਈ ਉਹ ਜਿਹੜੀ ਕਾਪੀ ਜੀ ਦਿੰਦੇ ਹੁੰਦੇ ਆ ਉਹ ਤੇ ਕਦੀ ਕੋਈ ਮੈਂ ਕਦੀ ਗਈ ਬੈਂਕ 'ਚ? ਤੂੰ ਹੀ ਬਸ ਤੁਰੀ ਰਹਿਨੀ, ਤੂੰ ਹੀ ਤੁਰੀ ਰਹਿਨੀ। ਤੇ ਫਿਰ ਮੈਂ ਕੀ ਕਰਨਾ, ਮੈਂ ਕਿੱਦਾਂ ਘਰ ਬਣਾਉਣਾ? ਮੈਂ ਦਿਹਾੜੀ ਲਾਉਣ ਚੱਲ ਜਿਆ ਕਰੂੰਗੀ।
ਲੈ ਹੈ ਸ਼ਦਾਈਆਂ ਵਾਲੀਆਂ, ਮੈਂ ਕਿਹਾ ਨੀ ਤੇ ਇਹ ਵੇਖ ਲੈ ਕੀ ਆਂਦੀ ਆ। ਨਹੀਂ ਚੁੱਪ ਕਰਕੇ ਤੈਨੂੰ ਮੈਂ ਨੀ ਆ ਵੀ ਪੈਸੇ ਜਮ੍ਹਾਂ ਕਰੀਦੇ ਆ, ਜਿਹੜੇ ਮੰਮੀ ਤੈਨੂੰ ਦੇਣੇ ਉਹ ਵੀ ਜਮ੍ਹਾਂ ਰੱਖੀ। ਇਹ ਨਾ ਮੈਂ ਤੈਨੂੰ ਪੈਸੇ ਫੜਾਵਾਂ ਤੇ ਤੂੰ ਉਹਦੇ ਗਾੜੀ ਆਖਾਂ ਬੀਬੀ ਨੇ ਪੈਸੇ ਦਿੱਤੇ ਆ, ਉਹਨੇ ਮੇਰੇ ਸਿਰ ਚੜ ਜਾ ਕਰਨਾ, ਉਹਨੂੰ ਦਿੰਦੀ ਤੇ ਮੈਨੂੰ ਨੀ ਦਿੰਦੀ।
ਤੂੰ ਵੀ ਮੈਨੂੰ ਦੇਣੇ ਆ।
ਆਹੋ, ਜਿਹੜੀ ਮੈਂ ਤੇਰੇ ਨਾਲ ਗੱਲ ਪੁੱਤ ਕਰਦੀ ਨਾ ਉਹਨੂੰ ਨੀ ਦੱਸਣੀ।
ਹਾਂ, ਨਹੀਂ ਦਾਦੀ।
ਆਹੋ, ਤੇ ਏਦਾਂ ਦੇ ਨਾਲ ਲਿਆਇਆ ਕਰ, ਆ ਕੀ ਕਰਨੇ ਕਿੰਨੇ ਕਿੰਨੇ ਮਹਿੰਗੇ ਤੂੰ ਲਿਆ ਕੇ ਰਾ ਲੈਨੀ ਪੁੱਤ, ਜਿਹੜਾ ਮਾਲਕ ਨੇ ਰੰਗ ਦਿੱਤਾ ਉਹੀ ਰਹਿਣਾ ਵਾ।
ਇਹ ਇਹ ਕਹਿੰਦੀ, ਦਵਿੰਦਰ ਕਹਿੰਦੀ ਸੀ ਇਹ ਲਾਈਏ ਨਾ ਜਦੋਂ ਫਿਰ ਏਦਾਂ ਇਹ ਨਿਕਲਦਾ ਨੀ ਤੇ ਫਿਰ ਬੜਾ ਜ਼ਿਆਦਾ ਗੋਰਾ ਮੂੰਹ ਆਉਂਦਾ। ਮੈਂ ਤਾਂ ਲਾਉਣੀ ਆ, ਗੋਰਾ ਲੱਗਣ ਡਿਆ ਨਾ ਤਾਂ ਕਰਕੇ ਲਾਉਣੀ ਆ।
ਗੋਰਾ ਏਦਾਂ ਨੀ ਹੁੰਦਾ ਹੁੰਦਾ, ਜਿਹੜਾ ਮਾਲਕ ਨੇ ਘੱਲ ਦਿੱਤਾ ਏਦਾਂ ਦਾ।
ਚੱਲ ਠੀਕ ਆ, ਤੂੰ ਹੁਣ ਮੈਨੂੰ ਪੈਸੇ ਦਿਆ ਕਰੇਂਗੀ?
ਆਹੋ ਦਿਆ ਕਰੂੰਗੀ।
ਕਿੰਨੇ ਦਊਂਗੀ?
ਨਹੀਂ ਤੈਨੂੰ ਮੈਂ ਆਖਣ ਵੀ ਰੌਲਾ ਨਾ ਪਾ, ਕਦੀ ਹਜ਼ਾਰ ਕਦੀ ਪੰਜ ਸੌ, ਤੇ ਤੇਰੇ ਕਿੰਨੇ ਪੈਸੇ ਹੋ ਜਾਣੇ ਮੁੜ ਕੇ ਜਮ੍ਹਾਂ ਕਰਾਵੀਂ। ਤੇ ਕਮਲੀਏ ਉਹ ਜਦੋਂ ਤੇਰਾ ਚਾਲੀ ਪੰਜਾਹ ਹੋ ਜਾਊਗਾ ਨਾ ਤੇ ਆਹ ਵਾਲੀਆਂ ਬਣਾ ਲਈ।
ਹੂੰ, ਕੰਨਾਂ 'ਚ ਪਾਉਣ ਆ ਵੀ ਮੈਂ ਸੁੱਟ ਦੂੰ।
ਆਹੋ, ਮੈਂ ਤੇਰੇ ਵੱਲ ਦੀ ਆ, ਤੂੰ ਉਹਨੂੰ ਨਾ ਦੱਸਿਆ ਕਰ ਗੱਲ।
ਮੇਰੀ ਮੇਰੀ ਸੋਹਣੀ ਬੀਬੀ, ਮੇਰੇ ਵੱਲ ਬੀਬੀ ਮੈਨੂੰ ਸਾਰੇ ਪੈਸੇ ਦਿਆ ਕਰਨੇ। ਮੈਂ ਨਹੀਂ ਦੱਸਦੀ, ਕੋਈ ਨਹੀਂ ਦੱਸਦੀ ਉਹਨੂੰ।
ਆਹੋ, ਉਹਨੇ ਚਲਾਕ ਰਹਿਣਾ, ਤੂੰ ਭੋਲੀ ਆ, ਮੈਨੂੰ ਤੇਰੇ ਵੱਲ ਹੀ ਹੋਣਾ ਪੈਣਾ ਵਾ। ਤੂੰ ਉਹਦੇ ਵਾਂਗੂ ਹੁਸ਼ਿਆਰੀ ਵਰਤਿਆ ਕਰ, ਜਿੱਦਾਂ ਉਹ ਕਰਦੀ ਨਾ ਓਦਾਂ ਹੀ ਕਰਿਆ ਕਰ।
ਠੀਕ ਆ ਬੀਬੀ।
ਆਹੋ, ਉਹ ਪੈਸੇ ਭੋਰ ਭੋਰ ਖਾਂਦੀ ਆ, ਉਹ ਨੀ ਖਰਚਦੀ, ਉਹ ਤੇ ਚਲਾਕ ਵਾ, ਤੈਨੂੰ ਡਾਹ ਛੱਡਦੀ ਵੀ ਇਹਨਾਂ ਦੀ ਲੜਾਈ ਪਵੇ।
ਹਾਂ ਬੀਬੀ, ਇੱਕ ਦਿਨ ਕਹਿੰਦੀ ਸੀ ਸੱਚ ਬੀਬੀ ਦੀਆਂ ਨਾ ਆਪਾਂ ਲੈ ਤੂੰ ਐ ਮੈਂ ਆ ਪਤਾ ਕਹਿੰਦੀ ਮੈਂ ਨੀ ਵਿੱਚ ਆਉਂਗੀ, ਤੂੰ ਬੀਬੀ ਦੀ ਇੱਕ ਲੱਤ ਤੋੜ ਦੇ ਤੇ ਬੀਬੀ ਸਾਰਾ ਦਿਨ ਮੰਜੇ ਤੇ ਬੈਠੀ ਰਿਹਾ ਕਰੂਗੀ ਤੇ ਫਿਰਨ ਨਾ ਜਾਇਆ ਕਰੂਗੀ। ਤੇ ਮੈਂ ਤੈਨੂੰ ਦੱਸਿਆ ਨੀ, ਮੈਂ ਕਿਹਾ ਫਿਰ ਬੀਬੀ ਨੇ ਲੜ ਪੈਣਾ ਉਹਦੇ ਨਾਲ, ਮੈਂ ਤਾਂ ਨੀ ਦੱਸਿਆ।
ਸੱਚੀ ਇਹ ਗੱਲ ਕਹੀ?
ਸੱਚੀ ਕਹੀ ਸੀ ਬੀਬੀ।
ਜੇ ਹੁਣ ਮੇਰੀ ਧੀ ਆ ਨਾ ਤੇ ਜੋ ਬੰਦੇ ਹੁੰਦੇ ਇਹ ਗੱਲ ਛੇੜਨੀ ਆ, ਠੀਕ ਆ?
ਹਾਂ ਮੈਂ ਤੂੰ
ਇਹਨੂੰ ਵੀ ਪਤਾ ਲੱਗ ਜੂ ਤੇ ਉਹਨੂੰ ਵੀ ਲੱਗ ਜੂ ਵੀ ਏਦਾਂ ਦੀ ਮੇਰੀ ਧੀ ਦੱਸੀ, ਤੇ ਫਿਰ ਮੈਂ ਜੋਬਨ ਕੋ ਇਹਦੀ ਲੱਤ ਤੜਾਊਂ।
ਹਾਂ ਠੀਕ ਆ ਬੀਬੀ, ਕੋਈ ਨੀ, ਮੈਂ ਸਾਰੀਆਂ ਗੱਲਾਂ ਭਾਜੀ ਦੇ ਸਾਹਮਣੇ ਦੱਸ ਦੂੰਗੀ।
ਤੇ ਆਹ ਨਾ ਦੱਸਦੀ ਬੀਬੀ ਪੈਸੇ ਦਿੰਦੀ ਆ, ਏਦਾਂ ਦੀਆਂ ਨੀ ਦੱਸੀ, ਏਦਾਂ ਦੀਆਂ ਨੀ ਦੱਸੀ ਦੀਆਂ ਹੁੰਦੀਆਂ।
ਅੱਛਾ, ਇਹ ਨੀ ਦੱਸਣੀਆਂ?
ਮੈਂ ਤੈਨੂੰ ਕਿੰਨਾ ਕੁ ਸਮਝਾਵਾਂ,
ਚੰਗਾ ਹੋਇਆ ਦਾਤਾ, ਭਾਵੇਂ ਮੈਂ ਉਹ ਵੀ ਦੱਸ ਦਿੰਦੀ ਭਾਜੀ ਨੂੰ।
ਉਹਦੀਆਂ ਦੱਸਿਆ ਕਰ।
ਉਹਦੀਆਂ ਬਸ।
ਆਹੋ, ਬਸ ਆ ਜਿਹੜਾ ਤੈਨੂੰ ਮੈਂ ਪੈਸਾ ਧੇਲਾ, ਜਿਹੜਾ ਕੋਈ ਤੇਰੇ ਨਾਲ ਮੈਂ ਗੱਲ ਕਰਦੀ ਨਾ ਉਹ ਨੀ ਦੱਸਣੀ।
ਠੀਕ ਆ, ਚੱਲ।
ਆਹੋ, ਚੁੱਪ ਕਰ ਜਾ, ਦਵਿੰਦਰ ਦੀ ਮੰਮੀ ਆਉਣ ਡਈ ਓ, ਹੁਣ ਨਾ ਗੱਲ ਕਰੀ। ਲੈ ਭੈਣ ਜੀ ਆ ਗਈ ਓ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਹਾਂਜੀ ਠੀਕ ਠਾਕ,
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਧੀਏ ਠੀਕ ਠਾਕ ਆ?
ਹਾਂ ਮੰਮੀ ਠੀਕ ਹੈ, ਬਹਿ ਜਾਓ।
ਬਹਿ ਜਾਓ।
ਬੈਠੇ। ਹੋਰ ਸੁਣਾ ਪਰਿਵਾਰ ਦੀ?
ਸਾਰੇ ਠੀਕ ਵਾ। ਪਾਣੀ ਲਿਆਵਾਂ ਬੀਬੀ?
ਨਹੀਂ, ਪਾਣੀ ਨਹੀਂ ਪੀਣਾ। ਪਾਣੀ ਪੀ ਕੇ ਤੇ ਫੇਰ ਹੀ ਮੈਂ ਤੁਰੀ ਆ। ਹੋਰ ਸੁਣਾਓ ਸਾਰੇ ਪਰਿਵਾਰ?
ਹਾਂ ਸਭ ਠੀਕ ਠਾਕ, ਤੁਸੀਂ ਦੱਸੋ?
ਹਾਂ, ਠੀਕ ਠਾਕ ਆ ਆਪਦੀ।
ਹਾਂ ਚਲੋ, ਕੀੜੀਆਂ ਦੇ ਘਰ ਨਰੈਣ ਵੀ ਆਏ, ਕਦੇ ਚਿਰਾਂ ਬਾਅਦ ਹੀ ਗੇੜਾ ਲਾਇਆ।
ਤੈਨੂੰ ਤੁਹਾਨੂੰ ਪਤਾ ਭੈਣ ਜੀ, ਸਰੀਰ ਹੁਣ ਉਸ ਤਰ੍ਹਾਂ ਦੇ ਹੋਏ ਆ, ਬੱਸਾਂ ਤੇ ਚੜਿਆ ਉਤਰਿਆ ਜਾਂਦਾ ਨੀਗਾ, ਤੇ ਮੁੰਡੇ ਧੰਦੇ ਵੀ ਬਾਹਰ ਆ ਕੰਮ ਧੰਦੇ ਕਰਦੇ ਆ, ਤੇ ਕਿਸ ਤਰ੍ਹਾਂ ਮੈਂ ਆਵਾਂ?
ਹਾਂ ਭੈਣ ਜੀ, ਇਹ ਤਾਂ ਗੱਲ ਹੈਗੀ।
ਉਹ ਮੈਂ ਦਵਾਈ ਹਾਂ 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 ਉਹ ਹਾਂ ਬੈ ਆਹੋ, ਤੇ ਇਹ ਵੀ ਮੈਂ ਦਵਾਈ ਲੈਣ ਆਈ ਸੀ ਤੇ ਮੇਰਾ ਜੀਅ ਨਹੀਂ ਕੀਤਾ ਲਾਗੋਂ ਲੰਘਣ ਨੂੰ।
ਫੇਰ ਆਏ ਵੀਰਾ ਫੜੀ, ਭੈਣ ਫੜੀ, ਕਿੱਥੇ ਚੜਿਆ ਜਾਂਦਾ, ਸੀਟ ਤੇ ਹੀ ਬਹਿ ਜਾਈਦਾ। ਮੇਰੇ ਨਾਲ ਵੀ ਏਦਾਂ ਹੋਈ ਇੱਕ ਦਿਨ।
ਮੈਂ ਕਿਹਾ ਮੈਂ ਚੱਲ ਕੁੜੀ ਨੂੰ ਮਿਲ ਹੀ ਜਾਵਾਂ ਜਾਂਦੀ ਜਾਂਦੀ।
ਚੱਲ ਚਲੋ, ਜੀ ਕਰਦਾ ਹੀ ਆ ਧੀਆਂ ਕੋ ਜਾਣ ਨੂੰ।
ਹਾਂ।
ਬੀਬੀ ਚਾਹ ਧਰਨੀ ਆ?
ਆਹ ਪੁੱਤ ਧਰਨੀ ਆ, ਦੱਸ ਇਹ ਵੀ ਪੁੱਛਣ ਵਾਲੀ ਗੱਲ ਹੁੰਦੀ ਆ?
ਮੈਂ ਆਪੇ ਕਹਿੰਦੀ ਨਾ, ਜਦੋਂ ਕੋਈ ਬਾਹਰ ਦਾ ਆਇਆ ਹੋਵੇ ਤੇ ਚਾਹ ਨਹੀਂ ਧਰਨੀ ਤੇ ਦੁੱਧ ਮੁੱਲਦਾ ਵਾ।
ਹਾਏ ਹਾਏ, ਸ਼ਦਾਣੇ ਬਾਹਰ ਦੀ ਆ, ਪ੍ਰਾਹੁਣੀ ਆਈ ਸਾਡੇ ਘਰ।
ਤੇ ਕਿੰਨੇ ਕੱਪ ਧਰੂੰਗੀ? ਇੱਕੋ ਹੀ ਬਸ ਇਹਨਾਂ ਜੋਗਾ ਹੀ
ਸ਼ਦਾਣੇ ਦੋ ਤਿੰਨ ਧਰ ਲਾ, ਇੱਕੋ ਕੁ ਧਰਨ ਮੈਂ ਲਾ ਕੇ ਉਦਾਂ ਰਹੂੰਗੀ ਫੇਰ। ਦੋ ਦੋ ਤਿੰਨ ਧਰ।
ਧਰ ਲੈਣੀ। ਅੱਛਾ।
ਵੇਖ ਲਾ ਭੈਣ ਜੀ, ਆਈ ਏਦਾਂ ਦੀ ਉਹ ਹੈਂ।
ਚੱਲ ਕੋਈ ਨੀ ਭੈਣ ਜੀ। ਹਾਂ
ਇਹ ਮੈਂ ਹੀ ਵੇਖ ਲਾ ਰੱਖੀ ਆ, ਮੇਰੀ ਜੁਰਤੀ ਆ ਰੱਖਣ ਦੀ, ਨਹੀਂ ਤੇ ਹੋਰ ਕਿਤੇ ਵਾਸ ਕਿਸੇ ਦੇ ਪੈਂਦੀ ਤੇ ਅਗਲੀਆਂ ਭਜਾ ਵੀ ਦਿੰਦੀਆਂ ਏਦਾਂ ਦੀਆਂ ਨੂੰ।
ਹਾਂ, ਚੱਲ ਹੈ ਤਾਂ ਇਸ ਤਰ੍ਹਾਂ ਹੀ ਆ, ਚੱਲ ਭੋਲੀ ਆ।
ਮੈਂ ਮੇਰੇ ਪੁੱਤ ਦਾ ਘਰ ਵਸਦਾ ਰਵੇ।
ਹਾਂ, ਭੋਲੀ ਆ, ਮਹਾਰਾਜ ਨੇ ਭਾਗ ਲਾਏ ਆ।
ਹਾਂ,
ਚੱਲ ਇਹ ਭੈਣ ਜੀ, ਚਲਾਕਾਂ ਵੀ ਕਿਹੜਾ ਟਿਕਣ ਦਿੰਦੀਆਂ ਆ।
ਹੈ ਤਾਂ ਗੱਲ ਭੈਣ ਜੀ ਵਾਕਿਆ ਤੇਰੀ ਸਹੀ ਹੈ।
ਹਾਂ।
ਲੈ ਹਾਏ, ਮੇਰੀ ਮੰਮੀ ਆਈ ਆ। ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਇਹ ਕਿੱਥੋਂ ਆਈ ਆ?
ਮੈਂ ਮੰਮੀ ਗਈ ਹਾਂ, ਬੀਬੀ ਦਾ ਸੂਟ ਲੈਣ ਗਈ ਹਾਂ।
ਅੱਛਾ, ਮੈਂ ਤਾਂ ਕਦੋਂ ਦੀ ਵੇਖਣ ਡਈ, ਦਵਿੰਦਰ ਮੈਨੂੰ ਦਿਸਣ ਨਹੀਂ ਡਈ ਕਿਤੇ।
ਬੀਬੀ ਘਰ ਸਾਰੇ ਠੀਕ ਆ?
ਹਾਂ, ਸਾਰੇ ਠੀਕ ਠਾਕ ਆ।
ਅੱਛਾ
ਹੋਰ?
ਸੂਟ ਸੀਣੇ ਦਿੱਤਾ ਸੀ ਤੇ ਮੈਂ ਆਖਿਆ ਜਾ ਫੜ ਕੇ ਲਿਆ।
ਅੱਛਾ। ਅੱਛਾ ਅੱਛਾ।
ਬੀਬੀ, ਮੈਨੂੰ ਗੇੜਾ ਹੀ ਪਿਆ ਓਦਾਂ।
ਹੈਂ,
ਉਹਨਾਂ ਨੇ ਏਡਾ ਛੇਤਰ ਜਿਹੜਾ ਜਿੰਦਾ ਲਾਇਆ, ਮੈਂ ਕਿਹਾ ਨਾ ਨੰਬਰ ਰੱਖਿਆ ਕਰ, ਹੈ ਨੀ ਹੁਣ ਪੁਰਾਣਾ ਸੂਟ ਪਾ ਕੇ ਚੱਲ ਜੀ।
ਹਾਏ ਹਾਏ, ਕੀ ਦੇ ਦਈਏ, ਕਿਤੇ ਮਹੀਨਾ ਮਹੀਨਾ ਹੀ ਕੱਢ ਦਿੰਦੀਆਂ ਵਾ।
ਉਹ ਇਸ ਤਰ੍ਹਾਂ ਹੀ ਕਰਦੀਆਂ ਆ ਕਿਤੇ।
ਮੰਮੀ ਤੁਸੀਂ ਸੁਣਾਓ?
ਹਾਂ ਦਵਿੰਦਰ, ਠੀਕ ਠਾਕ ਆ। ਹੋਰ ਤੂੰ ਸੁਣਾ?
ਮੰਮੀ ਠੀਕ ਆ, ਤੇ ਫੋਨ ਹੀ ਕਰ ਦਿੰਦੇ ਮੈਨੂੰ ਵੀ ਆਉਣਾ ਤੁਸੀਂ।
ਹੁਣ ਮੈਂ ਤਾਂ ਕੀ ਆਂਦੇ ਹੁੰਦੇ ਦਵਾਈ ਲੈਣ ਆਈ ਸੀਗੀ ਤੇ ਮੇਰਾ ਜੀਅ ਨਹੀਂ ਕੀਤਾ ਲਾਗੋਂ ਲੰਘਣ ਨੂੰ, ਤੇ ਮੈਂ ਕਿਹਾ ਚੱਲ ਮੈਂ ਆਪਣੀ ਧੀ ਨੂੰ ਮਿਲ ਹੀ ਜਾਵਾਂ, ਨਾਲ ਭੈਣ ਭਰਾਵਾਂ ਨੂੰ ਮਿਲ ਜਾਵਾਂ ਦੂਜਿਆਂ ਨੂੰ ਵੀ।
ਅੱਛਾ, ਮੈਂ ਚੱਲ ਵਧੀਆ ਕੀਤਾ, ਮੇਰਾ ਵੀ ਕਿੰਨੇ ਦਿਨਾਂ ਦਾ ਜੀ ਮਿਲਣ ਨੂੰ ਡਿਆ ਸੀ ਕਰਨ, ਮੈਂ ਕਿਹਾ ਮੰਮੀ ਨੂੰ ਮਿਲ ਕੇ ਆਵਾਂ।
ਹਾਂ। ਹੋਰ ਤੂੰ ਸੁਣਾ ਜੋਬਨ, ਠੀਕ ਆ?
ਹਾਂ ਠੀਕ ਆ, ਜੋਬਨ ਵੀ ਆਇਆ ਵਾ, ਉਹ ਦੋਸਤ ਦਾ ਵਿਆਹ ਉੱਥੇ ਗਏ ਆ।
ਆਇਆ ਆ? ਅੱਛਾ ਅੱਛਾ।
ਤੇ ਚਾਹ ਧਰੀ ਆ?
ਆਹ ਧਰੀ, ਉਹਨੂੰ ਆਖਿਆ ਵਾ ਜਾ ਆਪ ਵੇਖ ਕੀ ਕਰਨ ਡਈ ਆ, ਲਿਆਂਦੀ ਨੀ ਕਦੇ ਦੀ ਡਈ।
ਲੋਲੜ ਜੀ ਕਿਤੇ ਮਿੱਠਾ ਹੀ ਨਾ ਜ਼ਿਆਦਾ ਪਾ ਦੇ। ਵੇਹਨੀ ਆ ਮੈਂ। ਨੀ ਨਿੱਕੀ ਏ, ਸਵਾਦ ਦੀ ਚਾਹ ਬਣਾਈ। ਹਾਂ ਹਾਏ, ਉਹਦਾ ਅਕਲ ਤੈਨੂੰ ਹੈ ਨਹੀਂ ਆ। ਕੋਈ ਆਂਢ ਗੁਆਂਢੋਂ ਆਇਆ ਹੋਵੇ ਨਾ ਤੇ ਤੂੰ ਇੱਕ ਗਲਾਸੀ ਪਾਣੀ ਦੀ ਪਾਉਣੀ ਆ, ਸੱਪੜੀ ਬਣਾ ਕੇ ਸੁੱਟਿਆ ਵਾ। ਤੈਨੂੰ ਸ਼ਰਮ ਹੈਗੀ ਕਿ ਨਹੀਂ ਮਾਸਾ? ਇੰਨੇ ਚਿਰਾਂ ਬਾਅਦ ਮੇਰੀ ਮੰਮੀ ਆਈ ਆ ਤੇ ਕਿਤੇ ਚਾਹ ਦੇ ਢੰਗ ਦੀ ਬਣਾ ਲੈਂਦੀ।
ਤੇ ਆਪ ਕੀ ਕਰਨ ਡਈ ਫਿਰ? ਉਹ ਦਿੰਦੀ ਸੂਟ ਲੈਣ ਚਲ ਗਈ, ਫਿਰ ਆਪ ਆਣ ਕੇ ਬਣਾ ਲੈਂਦੀ।
ਨੀ ਭੈਣੇ, ਮੈਨੂੰ
ਨਾਲੇ ਤੇਰੀ ਮੰਮੀ ਨੂੰ ਚਾਹ ਬਣਾ ਕੇ ਦੇ ਤੇ ਨਾਲੇ ਤੇਰੇ ਕੋਲ ਗੱਲਾਂ ਸੁਣੋ।
ਗੱਲ ਵੀ ਸੁਣ ਲਿਆ ਕਰ, ਕਿਦਾਂ ਲਬੜ ਲਬੜ ਬੋਲੀ ਜਾਨੀ ਆ। ਉਹ ਬੀਬੀ ਨੇ ਮੈਨੂੰ ਘੱਲਿਆ ਸੀ ਵੀ ਮੇਰਾ ਸੂਟ ਲੈ ਕੇ ਆ, ਪਰਲੇ ਮਹੱਲੇ ਗਈ, ਅੰਦਰੀਆਂ ਲੱਤਾਂ ਰਹਿ ਗਈਆਂ ਤੇ ਸੂਟ ਮਿਲਿਆ ਹੀ ਨਹੀਂ।
ਉਹਨੇ ਤੇ ਮੈਨੂੰ ਕੱਲ ਸੁਣਾ ਦਿੱਤਾ ਸੀ, ਆਪਣਾ ਸੂਟ ਲੈ ਜਾਓ, ਮੈਂ ਜਾਣ ਡਈ ਉਧਰ ਨੂੰ।
ਮੇਰੀ ਗੱਲ ਸੁਣ, ਗੱਲ ਨਾ ਕਰੀ, ਜਾਣ ਤੇ ਤੂੰ ਡਈ ਆ, ਤੈਨੂੰ ਸੁਣਾ ਵੀ ਇਹਨੇ ਦਿੱਤਾ ਸੀ। ਗੱਲ ਇਹ ਹੋਈ ਆ, ਦਰਵਾਜ਼ਾ ਤੇ ਉਹਦਾ ਖੁੱਲਾ ਸੀ, ਉਹਨਾਂ ਦਾ ਇੱਕ ਕੁੱਤਾ ਬੜਾ ਅੰਤਰਾ, ਏਡਾ ਤਗੜਾ ਸ਼ੇਰ ਵਰਗਾ, ਤੇ ਮੇਰਾ ਗਾਂਹ ਜਾਣ ਨੂੰ ਜੀ ਨਹੀਂ ਕੀਤਾ ਤੇ ਮੈਂ ਮੋੜਾ ਹੀ ਆਣ ਕੇ ਮੈਂ ਕਹਿਤਾ ਵੀ ਏਡਾ ਜਿੰਦਾ ਲੱਗਾ, ਨਾਲੇ ਇਹਨੂੰ ਕੀ ਲੋੜਾ ਆਇਆ ਵਾ, ਉੱਥੇ ਭੋਗ ਆ ਮਰਗ ਦਾ ਤੇ ਇਹਨੇ ਨਵਾਂ ਸੂਟ ਪਾ ਕੇ ਜਾਣਾ ਵਾ।
ਅਹ ਮੈਨੂੰ ਨੀ ਪਤਾ, ਹੁਣ ਮੈਂ ਤੇਰੀ ਨੀ ਗੱਲ ਮੰਨਿਆ ਕਰਨੀ ਕੋਈ ਵੀ, ਹੁਣ ਮੈਂ ਸਾਰੀਆਂ ਗੱਲਾਂ ਬੀਬੀ ਦੀਆਂ ਮੰਨਿਆ ਕਰਨੀਆਂ।
ਕਿਉਂ?
ਕਿਉਂਕਿ ਬੀਬੀ ਕਹਿੰਦੀ ਮੈਂ ਤੈਨੂੰ ਨਾ ਅਹ, ਪੈਸੇ ਦਿਆ ਕਰੂੰਗੀ ਤੇ ਤੂੰ ਨਾਲੇ ਜਮ੍ਹਾਂ ਕਰਕੇ ਆਪਣੀ ਵਾਲੀਆਂ ਬਣਾ ਲਈ। ਨਾਲੇ ਬੀਬੀ ਕਹਿੰਦੀ ਇਹ ਚਲਾਕ ਬੜੀ ਆ ਤੇ ਇਹਨੇ ਸਾਰਾ ਆਪਣਾ ਘਰ ਬੂਆ ਬਣਾ ਲੈਣਾ ਤੇ ਤੇਰਾ ਇਹਨੇ ਕੱਖ ਵੀ ਨਹੀਂ ਬਣ ਦੇਣਾ, ਤੇ ਇਹਦੇ ਮਗਰ ਨਹੀਂ ਆਂਦੀ ਦਵਿੰਦਰ ਦੇ ਤੂੰ ਲੱਗਣਾ।
ਹੈਂ
ਹੁਣ ਮੈਂ ਤੇਰੇ ਮਗਰ ਨਹੀਂ ਲੱਗਿਆ ਕਰਨਾ।
ਬੀਬੀ ਆਂਦੀ ਆ?
ਆਹੋ।
ਕਿੰਨੇ ਪੈਸੇ ਦਿਆ ਕਰੂ ਆਂਦੀ?
ਬੀਬੀ ਕਹਿੰਦੀ ਕਦੀ ਹਜ਼ਾਰ ਤੇ ਕਦੀ ਪੰਜ ਸੌ, ਕਦੀ ਦੋ ਹਜ਼ਾਰ, ਤੇ ਫਿਰ ਤੂੰ ਗੋਲਕ ਚ ਪਾਈ ਜਾਣੇ, ਉਹ ਜਦੋਂ ਇੰਨੇ ਹੋ ਜਾਣਗੇ ਫਿਰ ਤੂੰ ਆਪਣੀਆਂ ਵਾਲੀਆਂ ਬਣਾ ਕੇ ਲਿਆਈ। ਤੇ
ਤੇ ਬੀਬੀ ਨੇ ਕਿਹਾ ਸੀ ਵੀ ਇੰਨੀ ਗੱਲ ਦਵਿੰਦਰ ਨੂੰ ਦੱਸੀ?
ਹਾਂ, ਬੀਬੀ ਕਹਿੰਦੀ ਉਹਨੂੰ ਨੀ ਦੱਸਣੀ ਆ। ਫਿਰ ਮੈਂ ਵੀ ਦੱਸਤਾ, ਜਦੋਂ ਤੂੰ ਕਿਹਾ ਸੀ ਨਾ ਬੀਬੀ ਦੀ ਲੱਤ ਤੋੜਦੀ ਆ, ਮੈਂ ਉਹ ਵੀ ਬੀਬੀ ਨੂੰ ਦੱਸਤਾ।
ਹਾਏ ਮੈਂ ਮਰ ਜਾ, ਓਦਾਂ ਨੀ ਕੀ ਅਕਲ ਉਕਲ ਤੈਨੂੰ ਹੈ ਨਹੀਂ ਆ। ਇੱਕ ਗੱਲ ਬੀਬੀ ਨੇ ਤੈਨੂੰ ਇੰਨੀਆਂ ਗੱਲਾਂ ਸਮਝਾਈਆਂ, ਦਿਮਾਗ ਦੀ ਤੂੰ ਏਡੀ ਮੋਟੀ, ਮੈਨੂੰ ਹੁਣ ਤੂੰ ਦੱਸਤਾ ਵੀ ਬੀਬੀ ਨੇ ਪੈਸੇ ਦਿਆ ਕਰਨੇ, ਤੇ ਹੁਣ ਬੀਬੀ ਕੋ ਮੈਂ ਨਾ ਬਰੋਬਰ ਦਾ ਹਿਸਾਬ ਲਊਂਗੀ, ਮੈਂ ਵੀ ਪੈਸੇ ਲਊਂਗੀ, ਮੈਂ ਵੀ ਜਮ੍ਹਾਂ ਕਰਾਉਂਗੀ।
ਹਜੇ ਤੇ ਮੈਂ ਤੈਨੂੰ ਉਹ ਗੱਲ ਨਹੀਂ ਦੱਸੀ।
ਕਿਹੜੀ? ਦੱਸ ਦੇ। ਹਾਂ।
ਤੂੰ ਫਿਰ ਬੀਬੀ ਨਾਲ ਲੜਨਾ।
ਨਾ ਨਾ ਮੈਂ ਨਹੀਂ ਲੜਨਾ, ਮੈਂ ਨਹੀਂ ਲੜਦੀ, ਚੱਲ ਤੇਰੀ ਮੈਂ ਤੇਰੀ ਆ।
ਹੈਂ। ਤੇ ਇਹ ਕਹਿੰਦੀ ਸੀ ਜਦੋਂ ਜੋਬਨ ਆਊ ਉਦੋਂ ਗੱਲ ਛੇੜੀ ਤੇ ਫਿਰ ਨਾਲੇ ਜੋਬਨ ਨੂੰ ਕਿਹਦੀਆਂ ਲੱਤਾਂ ਤੜਾਵਾਂਗੇ। ਨਾਲੇ ਇੱਕ ਗੱਲ ਹੋਰ ਕਹਿੰਦੀ ਕਿ ਜਦੋਂ ਮੈਂ ਬੈਠੀਆਂ ਤੇ ਉੱਥੇ ਬੀਬੀ ਆਉਂਦੀ ਨਾ ਤੇਰੀ ਬੀਬੀ, ਤੇ ਕਹਿੰਦੀ ਆ ਗਈ ਉਹ ਦਵਿੰਦਰ ਦੀ ਮਾਂ ਚੁਗਲਖੋਰ।
ਆਹੋ। ਹਾਏ ਮੈਂ ਮਰ ਜਾ, ਨੀ ਕਿੰਨਾ ਬੁਰਾ ਭਲਾ ਬੋਲਦੀ ਆ।
ਕਹਿੰਦੀ ਹੁਣ ਹੁਣ ਕੀ ਕਹਿੰਦੀ ਇੱਧਰ ਵੇਖ, ਹੁਣ ਚਾਹ ਰਿੰਨਣੀ ਪੈਣੀ, ਫਿਰ ਚਾਹ ਨਾ ਉਹ ਵੀ ਲਿਆ ਦੋ ਖਾਣ ਨੂੰ ਵੀ।
ਮੈਨੂੰ ਸੂਟ ਲੈਣ ਕੀ ਘੱਲਤਾ ਤੇ ਮੇਰੀਆਂ ਚੁਗਲੀਆਂ ਮੇਰੇ ਪਿੱਠ ਪਿੱਛੇ ਤੁਸੀਂ ਸੁਰੇ ਚਲਾਈ ਜਾਂਦੀਆਂ ਦੋਵੇਂ ਜਾਣੀਆਂ।
ਹੁਣ ਇਹਨੇ ਆਪ ਮੰਜੇ ਤੇ ਬਹਿ ਜਾਣਾ ਤੇ ਤੈਨੂੰ ਕੰਮ ਡਹਿਣਾ ਤੇ ਤੂੰ ਡਵੀ ਨਾ ਬੈਠੀ ਰਹਿਣੀ।
ਤੂੰ ਮੇਰੀ ਭੈਣ ਜੋ ਹੈਗਾ ਚਾਹ ਦੇ ਨਾਲ ਲੈ ਕੇ ਆ ਜਾ, ਮੈਂ ਚੱਲ ਉਹਨੂੰ ਗੜੀ ਮੈਂ ਗੱਲ ਨਹੀਂ ਕਰਦੀ ਚੰਗਾ। ਮੇਰੀ ਬੀਬੀ ਦੀ ਮੰਮੀ ਦੀ ਸੇਵਾ ਕਰਨੀ ਆ ਤੇ ਮਟਰ ਪਨੀਰ ਦੀ ਸਬਜ਼ੀ ਬਣਾਉਣੀ ਆ ਚੰਗਾ। ਆਹੋ ਮੈਂ ਚੱਲੀ, ਚਾਹ ਲੈ ਕੇ ਆ ਜਾ ਛੇਤੀ।
ਚੱਲ ਆਉਂਦੀ ਆ। ਹਾਏ, ਮੈਂ ਤੇ ਵੀ ਉਹਨੂੰ ਦੱਸ ਦਿੱਤਾ ਤੇ ਹੁਣ ਭਾਵੇਂ ਬੀਬੀ ਮੈਨੂੰ ਗੁੱਸੇ ਹੋਵੇ, ਤੂੰ ਕਦਾਤਾ। ਹਾਏ ਕੀ ਕਰੂੰਗੀ, ਚੱਲ ਕੋਈ ਨੀ, ਮੈਂ ਖੁਦ ਨਿਕਲ ਗਿਆ ਮੂੰਹੋਂ।
ਦਵਿੰਦਰ ਆਉਣਾ ਤੇ ਮੈਂ ਲੋਹੜੀ ਤੇ ਸੀਗਾ ਤੇ ਮੈਂ ਤੋਂ ਠੰਡ ਕਰਕੇ ਆਇਆ ਹੀ ਨਹੀਂ ਗਿਆ ਗਾ, ਤੇ ਮੈਂ ਕਿਹਾ ਚੱਲ ਮੈਂ ਪੰਜ ਦਸ ਹਜ਼ਾਰ ਰੁਪਈਆ ਦੇ ਜਾਣੀ, ਚਲੋ ਧੀ ਮੇਰੀ ਗਰਜ ਪੂਰੀ ਕਰ ਲੂਗੀ।
ਪੰਜ ਦੇ ਜਾ ਭਾਵੇਂ ਦਸ ਦੇ ਜਾ, ਸਿਰ ਤੇ ਮੇਰੇ ਪੁੱਤ ਦਾ ਹੀ ਮੁੰਨਣਾ ਵਾ।
ਆਹੋ ਕਿ ਮੰਮੀ ਲੋੜਾਂ ਤੇ ਪਈਆਂ ਹੀ ਰਹਿੰਦੀਆਂ ਘਰ ਦੀਆਂ, ਮੁੱਕਦੀਆਂ ਨੀ। ਮੈਂ ਡੀਕਦੀ ਹਾਂ ਤੇ ਮੈਂ ਕਿਹਾ ਵੀਰ ਬਾਹਰ ਆ ਤੇ ਭਾਬੀ ਦੇ ਸੁਭਾਅ ਦਾ ਪਤਾ ਹੀ ਆ, ਵੱਧ ਘੱਟ ਆਉਂਦੀ ਆ, ਤੇ ਚੱਲ ਮਾਂ ਹੀ ਮਾਂ ਹੀ, ਜਿੰਨਾ ਚਿਰ ਆਂਦੇ ਹੁੰਦੇ ਮਾਪੇ ਪੇਕੇ ਉਹ ਮਿਲਦੇ ਆ।
ਅੱਛਾ। ਹੂੰ ਹੂੰ। ਆਹ ਮਾਵਾਂ ਦੇ ਨਾਲ ਹੀ ਪੇਕੇ ਹੁੰਦੇ ਆ।
ਹਾਂ ਮਾਵਾਂ ਦੇ ਨਾਲ ਹੀ ਪੇਕੇ ਹੁੰਦੇ ਆ, ਮੁੜ ਕੇ ਕੌਣ ਪੁੱਛਦਾ ਵਾ।
ਹਾਂ।
ਨਹੀਂ ਨੀ ਕੀ ਲੈ ਆ, ਲਓ ਮੰਮੀ ਫੜੋ। ਨੀ ਖਾਣ ਨੂੰ ਨੀ ਕੁਛ ਲਿਆਈ?
ਖਾਣ ਨੂੰ ਸਾਰਾ ਕੰਮ ਮੁੱਕ ਗਿਆ।
ਆਹੋ ਜਦੋਂ ਤੇਰਾ ਭਰਾ ਆਉਂਦਾ ਉਦੋਂ ਨੀ ਮੁੱਕਦਾ ਹਨਾ, ਸਾਡੇ ਵਾਰੀ ਮੁੱਕ ਗਿਆ ਵਾ।
ਤੇ ਅਸੀਂ ਤੇ ਆਪ ਪ੍ਰਭਾਤ ਫੇਰੀਆਂ ਤੋਂ ਲਿਆ ਕੇ ਦਿੱਤਾ ਵੀ ਉਹਨੂੰ।
ਹਾਂ ਬਹਿ ਜਾ ਇੱਥੇ ਬਹਿ ਜਾ, ਜਲੂਸ ਨਾ ਕੱਢ ਮੇਰਾ, ਬਹਿ ਜਾ। ਹੋਰ ਮੰਮੀ ਚਾ
ਮੁੱਕ ਕੇ ਆਉਣਾ ਵਾ, ਕਿੰਨੇ ਦਿਨ ਹੋ ਗਏ ਆ। ਚੱਲ ਕੋਈ ਨੀ, ਚਾਹ ਤੇ ਬਣਾਈ ਦਿੱਤੀ ਆ ਨਾ।
ਚਲ ਕੋਈ ਮੰਮੀ ਚਾਚੀ ਤਾਈ ਆ ਠੀਕ ਠਾਕ ਆ?
ਹਾਂ, ਸਭ ਠੀਕ ਠਾਕ ਆ।
ਚੱਲ ਵਧੀਆ ਚਾਹੀਦਾ। ਨਹੀਂ ਕਿੱਥੇ ਗਿਆ ਤੇਰਾ ਭਰਾ? ਮੇਰੀ ਮੰਮੀ ਨੂੰ ਮਿਲ ਲੈਂਦਾ ਨਾਲੇ, ਹੁਣ ਆਈ ਆ।
ਉਹ ਗੁੱਡੇ ਲੁੱਟਣ ਗਿਆ ਹੋਣਾ ਵਾ।
ਉਹਨੂੰ ਅਕਲ ਢੰਗ ਦੀ ਕੋਈ ਨਾ ਦਈ, ਉਹਨੂੰ ਗੁੱਡੇ ਗੱਡੇ ਲੁੱਟਣ ਨਾ ਛੱਡਿਆ ਕਰੋ ਚੰਗਾ। ਹੁਣ ਮੂੰਹ ਦਾੜੀ ਆਈ, ਉਹਨੂੰ ਕੰਮ ਧੰਦੇ ਲਾਓ। ਮੰਮੀ ਜਦੋਂ ਆਉਂਦਾ ਇੱਥੇ ਦਸ ਦਸ ਪੰਦਰਾਂ ਪੰਦਰਾਂ ਦਿਨ ਰਹਿੰਦਾ।
ਚੱਲ ਕਿਸੇ ਵੇਲੇ ਚੁੱਪ ਰਹਿ ਜਾ ਕਰ, ਕਿ ਇਹੋ ਹੀ ਗੱਲਾਂ ਛੇੜਨੀਆਂ ਹੁੰਦੀਆਂ ਜਿਹੜਾ ਵੀ ਆ ਜੇ।
ਚਲੋ ਨਹੀਂ, ਮੇਰੇ ਨਾਲ ਤੇ ਬਹਿ ਕੇ ਬੜੀਆਂ ਮਾਤਾ ਚੁਗਲੀਆਂ ਕਰਦੀ, ਤੇ ਹੁਣ ਉਹਦੇ ਸਾਹਮਣੇ ਬੜਾ ਉਹਦਾ ਪੱਖ ਲੈਣ ਦੀ, ਕੀ ਗੱਲ ਆ?
ਆਹੋ ਕੋਈ ਨੀ, ਰਮਾਨ ਨਾਲ ਬਈਦਾ ਹੁੰਦਾ, ਵੇਖੀਦਾ ਹੁੰਦਾ ਸਾਡੇ ਘਰ ਕੋਈ ਆਇਆ।
ਚੱਲ ਆਂਦੇ ਹੁੰਦੇ ਜਿਹੜੀ ਅੰਦਰ ਰਿੱਝਣ ਬਾਹਰ ਨੂੰ ਹੀ ਆਉਣੀ ਆ, ਗੱਲਾਂ ਮੈਨੂੰ ਪਤਾ ਲੱਗਣ ਹੀ ਡਈਆਂ ਵਾ।
ਹਾਂ ਕੋਈ ਨੀ।
ਹਾਂ ਜਾ ਲੈਣ ਦੇ ਮੰਮੀ ਨੂੰ, ਤੇਰੀ ਤੇ ਖਬਰ ਮੈਂ ਬਾਅਦ ਚ ਲੈਣੀ ਆ। ਜਿਹੜਾ ਤੂੰ ਨਿੱਕੀ ਦੀਆਂ ਹਮਦਰਦੀਆਂ ਕਰਦੀ ਫਿਰਦੀ ਆ ਨਾ, ਉਹ ਤੇ ਤੈਨੂੰ ਮਹਿੰਗੀ ਹੀ ਪੈਣੀ ਆ।
ਤੇ ਤੂੰ ਕਦੋਂ ਕਦੀ ਗਈ ਪੇਕਿਆਂ ਨੂੰ?
ਬੀਬੀ ਬੜਾ ਚਿਰ ਹੋ ਗਿਆ ਗਈ ਨੂੰ, ਉਹ ਨੀ ਮਿਲਦਾ ਜਿਹੜਾ ਬੱਸਾਂ ਵਾਲੇ ਭਾਈ ਆਉਂਦੇ ਦਾ ਕੀ ਕਿਰਾਇਆ, ਕਿਰਾਇਆ ਨੀ ਮਿਲਦਾ ਜਾਣ ਨੂੰ।
ਕੀ
ਹਾਂ ਤੇਰਾ ਸਿਆਪਾ ਹੋ ਜੇ, ਕੁੜੇ ਬੈਠਿਆਂ ਖਲੋਤਾ ਬੇਇੱਜ਼ਤੀ ਆਏ ਤਾਂ ਮੈਂ ਤੁਹਾਨੂੰ ਦੇ ਕੇ ਤੋਰਦੀ ਆ।
ਕਿਉਂ ਕਿਰਾਇਆ ਕਿਉਂ ਨਹੀਂ?
ਨਾਲੇ ਤੇਰੇ ਪਿੰਡ ਨੂੰ ਤੇ ਆਧਾਰ ਕਾਰਡ ਵਾਲੀ ਬੱਸ ਲੱਗੀ ਆ, ਆਧਾਰ ਕਾਰਡ ਲੈ ਆਉਂਦਿਆਂ ਜਾਂਦਿਆਂ ਫ੍ਰੀ ਜਾਣਾ।
ਭੈਣ ਜੀ ਓਦਾਂ ਹੀ ਇਹ ਲੋਲੜ ਦੀ ਲੋਲੜ ਹੀ ਰਹੀ ਆ।
ਮੰਮੀ ਅਸੀਂ ਜਿੰਨਾ ਮਰਜ਼ੀ ਘਰ ਕੋਈ ਗੱਲ ਹੋ ਜੇ ਨਾ, ਤੇ ਇਹ ਬਾਹਰ ਕਰ ਆਉਂਦੀ ਮਿੰਟਾਂ ਚ ਉਹਦੀ। ਅਸੀਂ ਭਾਵੇਂ ਨੌ ਸੱਸ ਕੋਈ ਵਿਹਾਰੀ ਗੱਲ ਕਰ, ਇਹਨੇ ਇੱਕ ਦਿਨ ਗਵਾਂਢਣ ਨੂੰ ਲੈ ਆਈ, ਕਹਿੰਦੀ ਉਹ ਤੇ ਲੜ ਚੱਲੀਆਂ, ਲੜ ਲੜ ਮਰ ਚੱਲੀਆਂ।
ਅੱਛਾ
ਉਹ ਏਦਾਂ ਦੇ ਕੰਮ ਕਰਦੀ, ਕੀ ਕਰੇ ਬੰਦਾ ਭੋਲੇ ਬੰਦੇ ਦਾ ਵੀ।
ਚੱਲ ਨਿੱਕੀ ਐ ਨਾ ਬਾਹਰ ਆਪਣੇ ਘਰ ਦੀ ਗੱਲ ਨਾ ਬਾਹਰ ਨਹੀਂ ਦੱਸੀ ਦੀ ਹੁੰਦੀ।
ਭੈਣ ਜੀ ਤੂੰ ਤੇ ਸਾਡੇ ਘਰ ਦੀ ਗੱਲ ਹੀ ਰਹਿਣ ਦੇ।
ਹੂੰ
ਭੈਣ ਜੀ ਇਹਨਾਂ ਦੀਆਂ ਤਾਂ ਦੋਵਾਂ ਦੀਆਂ ਹੀ ਰਹਿਣ ਦੇ ਤੂੰ ਗੱਲਾਂ, ਇਹਦੀਆਂ ਮੇਰੀਆਂ ਮੰਨਦੀਆਂ ਸੁਣਦੀਆਂ, ਗੋੜੇ ਗੋੜੇ ਕਿਤੇ ਮੇਰੀ ਬੇਇੱਜ਼ਤੀ ਕਰ ਦਿੰਦੀਆਂ।
ਨਹੀਂ ਚੱਲ ਕਾਹਨੂੰ ਤੁਸੀਂ ਇਹ ਕਰਨੀ ਗੱਲ, ਆਪਣੇ ਘਰ ਦੀ ਗੱਲ ਘਰ 'ਚ ਹੀ ਰਹਿਣ ਦੇਈਦੀ ਹੁੰਦੀ ਆ।
ਇਹਨਾਂ ਭੈਣ ਜੀ ਮੇਰੇ ਪੈਸੇ ਵੀ ਕੱਢ ਲਏ।
ਕਿ
ਲੈ ਬੀਬੀ ਸਾਰਾ ਝੂਠ।
ਨਹੀਂ ਮੇਰੇ ਤੇ ਮਾਪੇ ਪੇਕੇ ਵੇਖ ਕੇ ਦਸ ਦੇ ਜਾਂ ਪੰਜ ਦੇ ਜਾਂ, ਮੈਨੂੰ ਕੋਈ ਨੀ ਇਹੋ ਜਿਹੀ ਭੁੱਖ ਹੈਗੀ ਆ।
ਤੇ ਚੱਲ
ਤੇਰੀ ਨਿੱਕੀ ਇਹੋ ਜਿਹੀਆਂ ਚਲਾਕੀਆਂ ਕਰਦੀ ਆ। ਆਹੋ ਇਹਨੇ ਕੱਢੇ ਹੋਣੇ ਆ।
ਹਾਏ ਬੀਬੀ ਫਿਰ ਮੈਂ ਦੱਸਾਂ ਇਹ ਮੈਨੂੰ
ਚਲਾਕੀਆਂ ਕਰ ਭੈਣ ਜੀ ਮੈਂ ਇੱਕੋ ਤੈਨੂੰ ਦੱਸਾਂ ਸੌ ਵਰਗੀ, ਇਹ ਡਾਉਂਦੀ ਤੇ ਉਹ ਰ- ਕਰਦੀ ਆ ਗੱਲਾਂ, ਇਹ ਕੰਮ ਉਹ ਕਰਦੀ ਆ, ਡਾਉਂਦੀ ਆ।
ਨਹੀਂ ਨਹੀਂ ਮੰਮੀ ਚੱਲ ਤੂੰ ਮੇਰੀ ਬੀਬੀ ਮੇਰੀ ਗੱਲ ਸੁਣ ਲਾ, ਮੇਰੀ ਮੰਮੀ ਅੱਗੇ ਠੀਕ ਨਹੀਂ ਆ, ਜੇ ਕੁਛ ਨੂੰ ਹੋ ਗਿਆ ਤੈਨੂੰ ਮੈਂ ਛੱਡਦੀ ਨਹੀਂ ਆ, ਹਟਦੀ ਨੀ ਤੂੰ ਬੈਠਿਆਂ ਖਲੋਤਿਆਂ ਇੰਨੇ ਚਿਰਾਂ
ਤੇ ਮੁੜ ਕੇ ਆਪ ਹੋ ਜਾਂਦੀ ਚੰਗੀ ਤੇ ਉਹਨੂੰ ਮੰਦੀ ਬਣਾ ਦਿੰਦੀ।
ਤੇ
ਐਦਾਂ ਚਲਾਉਂਦੀ ਜ਼ਬਾਨ, ਵੇਖੀ ਜਾਓ ਹੁਣ ਤੁਸੀਂ ਆਪੇ ਹੀ।
ਬਾਅਦ ਆਈ ਆ।
ਚੱਲ ਦਵਿੰਦਰ ਤੂੰ ਚੁੱਪ ਕਰ ਜਿਆ ਕਰ, ਕੋਈ ਗੱਲ ਨੀ, ਸੱਸਾਂ ਮਾਵਾਂ ਆਂਦੀਆਂ ਹੀ ਹੁੰਦੀਆਂ ਆ, ਚੰਗੇ ਤੋਂ ਵੀ ਆਖਣਾ ਮਾੜੇ ਤੋਂ ਵੀ
ਵੀ
ਮੇਰੇ ਕੋਲ ਤਾਂ ਪਹੁੰਚਿਆ ਹੀ ਨਹੀਂ ਗਿਆ ਤੁਹਾਡੇ ਤੱਕ, ਮੇਰੇ ਕੋਲ ਵੀ ਨੀ ਬੱਸ ਤੇ ਚੜਿਆ ਜਾਂਦਾ।
ਆਖਣਾ। ਹੂੰ
ਕੋਈ ਨੀ। ਅੱਛਾ
ਆ ਤੇਰੇ ਗੋਡੇ ਕਮਜ਼ੋਰ ਆ?
ਮੈਂ ਚਾਹ ਮਾਰਨੀ ਮੂੰਹ ਦਾ ਤੇ ਤੱਤੀ ਤੱਤੀ ਭੌਂਕਦੀ ਉਹਦੇ ਨਾਲ ਹੀ, ਮੈਂ ਤੈਨੂੰ ਅੱਗੇ ਤੋਤੇ ਵਾਂਗੂ ਸਮਝਾਇਆ ਸੀ।
ਦੱਸ ਘਰੋਂ
ਜੋ ਸਮਝਾਇਆ ਸਭ ਪੈ ਗਿਆ ਮੇਰੇ ਕੰਨੀ।
ਭਲਾ ਕੀ ਕਹਿੰਦੀ ਸੀ?
ਕੀ ਕਹਿੰਦੀ ਸੀ? ਕੀ ਕਹਿੰਦੀ ਸੀ ਦੱਸੀ?
ਨਹੀਂ ਰਹਿਣ ਦੇ, ਕਹਿੰਦੀ ਤੈਨੂੰ ਪੈਸੇ ਦਿਆ ਕਰੂੰਗੀ,
ਲੈ
ਕੀ ਕਰਨ ਨੂੰ?
ਕਹਿੰਦੀ ਤੂੰ ਆਪਣੇ ਵਾਲ ਬਣਾ।
ਪ੍ਰਸਾਦ ਦੀ ਜੜ ਤਾਂ ਸਾਡੇ ਘਰ 'ਚ ਵੀ ਆ। ਆਹ
ਤੇ ਤੁਸੀਂ ਵੀ ਚੱਲ ਭੈਣ ਜੀ ਨਾ ਉਹਦੇ ਨਾਲ ਗੱਲਾਂ ਕਰਿਆ ਕਰੋ। ਚਲੋ
ਆਹ ਇੱਕ ਦਾ ਨਹੀਂ, ਇੱਕ ਦਾ ਪੱਖ ਰੱਖਿਆ ਵੀ ਉਹਦੇ ਖਾਤੇ ਤੇ ਪੈਸੇ ਜਮ੍ਹਾਂ ਕਰਾਇਆ ਕਰੂ, ਮੈਂ ਕਦੇ ਸੁਣ ਵਿਆਹ ਕੇ ਲਿਆਂਦੀ ਆ।
ਭੈਣ ਜੀ ਇਹਨਾਂ ਰਲ ਮਿਲ ਕੇ ਨਾ ਮੈਨੂੰ ਘਰੋਂ ਕੱਢਣਾ ਵਾ, ਤੇ ਇੱਕੋ ਹੀ ਸੱਚਾ ਵਾ। ਭੈਣ ਜੀ ਇਹ ਕਾਹਦੀਆਂ ਸ਼ਦਾਣਾ, ਇਹ ਰਲ ਮਿਲ ਕੇ ਮੈਨੂੰ ਘਰੋਂ ਕੱਢਣਾ ਚਾਹੁੰਦੀਆਂ ਵਾ ਤੇ ਮੈਂ ਚੱਲ ਜਾਣਾ, ਬੜਾ ਇਹਨਾਂ ਮੈਨੂੰ ਸਤਾਇਆ ਈ ਓ। ਆਹ ਭੋਲੀ ਆ ਤੇ ਆਹ ਡਾਉਂਦੀ ਆ, ਠੀਕ ਆ, ਇਹ ਰਲ ਕੇ ਇੱਕੋ ਹੀ ਕੰਮ ਕਰਦੀਆਂ ਵਾ।
ਚੱਲ ਧੀਏ, ਤੂੰ ਵੀ ਨਾ ਇਸ ਤਰ੍ਹਾਂ ਕਰਿਆ ਕਰ, ਆ ਵੀ ਤੇਰੀ ਭੈਣ ਆ, ਭੈਣਾਂ ਵਾਂਗੂ ਰਲ ਕੇ ਰਹੀਦਾ ਹੁੰਦਾ ਆ ਤੇ ਨਹੀਂ ਇੱਕ ਦੂਜੇ ਨਾਲ ਵੀ ਲੜੀਦਾ ਹੁੰਦਾ।
ਉਹ ਮੰਮੀ ਮੈਂ ਕਿੱਥੇ ਲੜਦੀ ਆ, ਸਾਰੇ ਪਵਾੜੇ ਦੀ ਜੜ ਫਿਰ ਹੁਣ ਸੱਚੀਆਂ ਗੱਲਾਂ ਸੁਣਦੇ ਜੇ ਨਾ ਇਹ ਆ। ਹੁਣ ਮੈਨੂੰ ਸੂਟ ਲੈਣ ਘੱਲਤਾ, ਬੈਠੇ ਨਾ ਇੱਥੇ ਤੁਸੀਂ, ਸੂਟ ਲੈਣ ਘੱਲਤਾ ਮੈਨੂੰ, ਆਂਦੀ ਚੱਲ ਸੂਟ ਲੈ।
ਹਾਂ
ਉਹਨੂੰ ਆਉਂਦਿਆਂ ਪੱਟੀਆਂ ਪੜਾਤੀਆਂ ਵੀ ਤੂੰ ਭੋਲੀ ਆ, ਤੈਨੂੰ ਮੈਂ ਕੀ ਹੁੱਜਾ ਮਾਰਦੀ ਹੁਣ, ਤੈਨੂੰ ਮੈਂ ਪੈਸੇ ਦਿਆ ਕਰੂੰਗੀ, ਕਦੀ ਹਜ਼ਾਰ ਦੇਤਾ, ਕਦੀ ਪੰਜ ਸੌ ਦੇਤਾ।
ਕਦੋਂ ਏਦਾਂ ਨਹੀਂ ਕਹਿੰਦੀ, ਕਹਿੰਦੀ ਬੀਬੀ ਕਹਿੰਦੀ ਸੀ ਜਿੰਨੀਆਂ ਗੱਲਾਂ ਕਰਦੀ ਹੁੰਦੀ ਸਾਰੀਆਂ ਮੈਨੂੰ ਦੱਸਿਆ ਕਰ, ਤੇ ਜਦੋਂ ਜੋ ਬਣਾਊਗਾ ਨਾ ਉਦੋਂ ਇਹਦੀਆਂ ਲੱਤਾਂ ਤੜਾਵਾਂਗੇ।
ਲੈ ਬੀਬੀ ਫਿਰ ਤੂੰ ਸੱਸਾਂ ਮਾਵਾਂ ਵਾਲੀ ਗੱਲ ਕਰਦੀ ਤੁਸੀਂ ਤੇ।
ਸੁਣ ਲਾ ਸੁਣ ਲਾ ਭੈਣ ਜੀ ਗੱਲਾਂ ਹੈਂ।
ਚੱਲ।
ਆਹ ਜਿਹੜੇ ਪਾਊਡਰ ਕਰੀਮਾਂ ਨਾ ਇਹਨੇ ਲਾਉਣੇ ਦੱਸੇ, ਉਹ ਕੰਮ ਉਹਨੇ ਕਿਤੇ ਭਾਂਡੇ ਮਾਂਜਣੇ ਨੇ ਫਿਰਨ ਚੱਲ ਜਾਣਾ, ਉਹਨੇ ਭਾਰੀ ਮਾਰਨੀ ਭਾਂਡੇ ਮਾਂਜਣੇ।
ਹੂੰ
ਇਹਨੇ ਆਖਿਆ ਵੀ ਬੀਬੀ ਆਪੇ ਭਾਂਡੇ ਮਾਂਜੂ ਤੇ ਤੂੰ ਵੀ ਮੇਰੇ ਵਾਂਗੂ ਲਾ ਪਾ ਕੇ ਤੇ ਫਿਰਿਆ ਤੁਰਿਆ ਕਰ, ਤੂੰ ਆਪਣੀ ਸਹੇਲੀ ਵੱਲ ਜਾਇਆ ਕਰ, ਮੈਂ ਆਪਣੇ
ਹੂੰ
ਮੰਮੀ ਮੰਮੀ ਮੈਂ ਮਾੜੀ ਮੱਤ ਸੁਣ ਲਓ।
ਵੱਲ ਜਾਇਆ ਕਰੂੰ। ਇਹ ਸੋਨੀ ਵੱਲ ਗਿੱਜੀ ਓ ਸਾਰੀ ਚੁੱਕਣਾ ਸੋਨੀਆਂ ਦੀ ਪੁੱਠੀ।
ਬੀਬੀ ਤੂੰ ਗੱਲ ਦੂਜਿਆਂ ਨੂੰ ਵੀ ਕਰ ਲੈਂਦਿਆ ਕਰ, ਆਪਣੀਆਂ ਗੱਲਾਂ ਕਰੀ ਜਾਂਦੀ।
ਆਹੋ ਨਾ ਮੈਂ ਤੇਰਾ ਕੱਢ ਦੂੰ ਬੱਤੀ ਦਾ ਬੱਤੀ ਦੰਦ ਚਵਲੇ।
ਚਲੋ ਭੈਣੋ ਚੁੱਪ ਕਰੋ, ਮੈਂ ਤਾਂ ਖਰੇ ਘਰੋਂ ਕਿਸ ਤਰ੍ਹਾਂ ਆਈ ਆ, ਤੁਸੀਂ ਆਉਂਦੇ ਆਪਣੇ ਘਰ ਹੀ ਤੁਸੀਂ ਸਿੰਝ ਪਾ ਲਈ ਸੀ
ਆਹੋ ਆਪਣੇ
ਹਾਂ ਬੀਬੀ ਸਾਡੀ ਨੂੰ ਬੈਠਾ ਖਲੋਤੇ ਦਾ ਵੀ ਨੀ ਪਤਾ
ਕਿਤੇ।
ਭੈਣ ਜੀ ਤੂੰ ਤਾਂ ਆਪਣੇ ਘਰ ਸੁਖੀ ਹੋਵੇਂਗੀ, ਇਹਨਾਂ ਤੇ ਮੈਨੂੰ ਦੁਖੀ ਕਰ ਮਾਰਿਆ
ਲੱਗਦਾ
ਨਹੀਂ
ਸਾਡੀ ਮਾਂ ਤੇ ਬੜੀ ਸੁਖੀ, ਸਾਡੀ ਮਾਂ ਫੇਰਵਾਂ ਚੁੱਲ੍ਹਾ ਨਹੀਂ ਆ ਵੀ ਫਲਾਣੇ।
ਤੇ ਮੇਰੇ ਕਰਮਾਂ 'ਚ ਸ਼ਤਾਬ ਆ।
ਫੇਰ ਸਾਡੀ ਮੰਮੀ ਏਦਾਂ ਨੀ ਨਾ ਆਂਦੀ, ਫਲਾਣੀ ਨੂੰ ਉਹਨੂੰ ਆਂਦੀ ਤੈਨੂੰ ਇੰਨੇ ਪੈਸੇ ਦੇ ਤੂੰ ਜਮਾ ਕਰਾ ਲਾ, ਦੂਜੀ ਨੂੰ ਦੂਜੀ ਉਂਗਲ ਦੇ ਦੇਣੀ, ਤੀਜੀ ਨੂੰ ਤੀਜੀ, ਤੇ ਫਿਰ ਸਾਡੇ ਘਰ ਤੇ ਕਪੱਤ ਹੋਣਾ ਹੀ ਆ।
ਭੈਣ ਜੀ ਉਹ ਤਾਂ ਮਾਰੀ ਜਾਂਦੀ ਸ਼ਦਾਈਆਂ ਵਾਲੀਆਂ ਤੇ ਇਹਨੇ ਸੱਚ ਹੀ ਮੰਨ ਲਿਆ।
ਜੇ- ਹਾਏ
ਚੱਲ ਜੇ ਉਹਨੇ
ਇਹਨੂੰ ਥੋੜਾ ਸਮਝਾ ਕੇ ਜਾ।
ਝੂਠ ਬੋਲਿਆ, ਝੂਠ ਬੋਲਿਆ ਈ?
ਨਾ। ਸੱਚ
ਚੱਲ ਦਵਿੰਦਰ, ਜੇ ਤੈਨੂੰ ਆਖਤਾ ਚੱਲ ਤੂੰ ਚੁੱਪ ਕਰ ਜਾ, ਚੱਲ ਜਿੰਨੀ ਲੋੜ ਤੂੰ ਮੈਨੂੰ ਦੱਸ, ਮੈਂ ਤੈਨੂੰ ਪੈਸੇ ਦੇ ਦਿਆ ਕਰੂੰਗੀ।
ਲੈ ਬੀਬੀ ਨੂੰ ਪੈਸੇ ਦੇ ਦੇ।
ਤੂੰ ਨਹੀਂ ਘਰ 'ਚ ਲੜਾਈ ਪਾਈ ਦੀ ਹੁੰਦੀ।
ਚੱਲ ਠੀਕ ਆ ਮੰਮੀ, ਮੈਂ ਨੀ ਪਾਉਂਦੀ ਅੱਜ ਤੋਂ ਬਾਅਦ ਲੜਾਈ।
ਆਹੋ ਤੂੰ ਚੱਲ ਭੈਣਾਂ ਭੈਣਾਂ ਬਣ ਕੇ ਦੋਵਾਂ ਜਣੀਆਂ ਰਿਹਾ ਕਰੋ
ਨਹੀਂ ਬੀਬੀ, ਇਹ ਨਹੀਂ ਸਾਨੂੰ ਰ- ਰ- ਲੜ ਕੇ ਨਹੀਂ ਬਹਿਣ ਦਿੰਦੀ। ਉਹ ਉਹ ਹੀ ਕੀ ਹੁੰਦਾ,
ਲੜ ਕੇ
ਰਲ ਕੇ।
ਰਲ ਕੇ ਨਹੀਂ ਬਹਿਣ ਦਿੰਦੀ। ਇਹ ਪਤਾ ਕੀ ਕਹਿੰਦੀ, ਇਹ ਜਦੋਂ ਨਾ ਜੋ ਬਣਾਊਗਾ ਉਦੋਂ ਦਵਿੰਦਰ ਦੀਆਂ ਲੱਤਾਂ ਤੜਾਵਾਂਗੇ। ਨਾਲੇ ਮੈਨੂੰ ਕਹਿੰਦੀ ਤੈਨੂੰ ਮੈਂ ਪੈਸੇ ਦਿਆ ਕਰੂੰਗੀ ਚੋਰੀ ਚੋਰੀ, ਫਿਰ ਤੂੰ ਆਪਣੀ ਗੋਲਕ 'ਚ ਪਾ ਲਈ ਤੇ ਉਹਨੇ ਤੇਰਾ ਕੱਖ ਨਹੀਂ ਬਣ ਦੇਣਾ। ਇਹਨੂੰ ਆਂਦੀ ਇਹ ਚਲਾਕ ਬੜੀ ਆ ਤੇ ਉਹਨੇ ਨੀ ਤੈਨੂੰ ਪੈਸੇ ਦੇਣੇ, ਤੂੰ ਆਪਣਾ ਪੱਲਾ ਰੱਖ ਲਿਆ ਕਰ। ਮੈਨੂੰ ਕੀ ਪਤਾ ਕਿੱਦਾਂ ਪੱਲਾ ਰੱਖਣਾ ਹੁੰਦਾ।
ਭੈਣ ਜੀ ਇਹ ਮੈਂ ਪਤਾ ਕਿਉਂ ਆਖਿਆ, ਮੈਂ ਇਹਨੂੰ ਸਬੈਕੀ ਆਖਿਆ ਵਾ, ਮੈਂ ਭਲਾ ਆਹ ਗੱਲਾਂ ਦੱਸਦੀ ਉਹਨੂੰ।
ਚਲੋ ਉਹ ਤੇ ਭੋਲੀ ਆ ਕਦੇ
ਹਾਂ ਵੇਖਿਆ
ਆਹੋ
ਉਹਨੂੰ ਪਤਾ ਵੀ ਜਿਸ ਤਰ੍ਹਾਂ।
ਵੇਖਿਆ ਮੰਮੀ, ਮੰਮੀ ਸਿਆਣਿਆਂ ਦੇ ਦਾਤੀ ਨੂੰ ਇੱਕ ਪਾਸੇ ਦੱਲੇ
ਮੈਂ ਪਰਤਾਇਆ ਹੀ ਆ ਇਹਨੂੰ।
ਹਾਂ
ਦੁਨੀਆ ਨੂੰ ਦਵੰਦੀ ਦੱਲ- ਦਵੱਲੀ।
ਹਾਂ
ਉਹਦੀ ਗੱਲ ਇਹ ਹੋਈ ਓ ਮੰਮੀ ਦੀ ਵੀ ਵੇਖ ਪਹਿਲਾਂ ਗੱਲਾਂ ਦੱਸਤੀਆਂ ਤੇ ਹੁਣ ਜਦੋਂ ਉਹ ਬਕ ਪਈ ਤੇ ਆਂਦੀ ਮੈਂ।
ਨਹੀਂ ਜਾ, ਮੈਂ ਉਹਦੇ ਪਰਖਣ ਦੀ ਮਾਰੀ ਨੇ ਵੀ ਭਲਾ ਦੱਸਦੀ ਆ।
ਹਾਏ ਕਿੱਡੀ ਔਂਤਰੀ ਬੁੱਢੜੀ।
ਤੇ।